ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਦੋਸਤੋ, ਸੇਬੀ ਨੇ, ਠੀਕ ਹੈ, ਪਰਲ ਕੰਪਨੀ ਦੇ ਜਿਹੜੇ ਪਹਿਲਾਂ ਕੁਝ ਪੈਸੇ ਮੋੜੇ ਸੀ 20,000 ਤੱਕ, ਤੇ ਜਿਨ੍ਹਾਂ ਲੋਕਾਂ ਦੇ ਵੀ ਪੈਸੇ ਪਰਲ ਕੰਪਨੀ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਹੈ ਕਿ ਸਰਕਾਰ ਹੁਣ ਜਿਹੜਾ ਸੋਚ ਰਹੀ ਹੈ ਕਿ ਇਹਨਾਂ ਲੋਕਾਂ ਦੇ ਜਿਹੜੇ ਨਿਵੇਸ਼ਕ ਨੇ, ਜਿੰਨੇ ਵੀ ਜਿਹੜੇ ਪਰਲ ਕੰਪਨੀ ਦੇ ਵਿੱਚ ਜਿਨ੍ਹਾਂ ਨੇ ਪੈਸਾ ਨਿਵੇਸ਼ ਕੀਤਾ ਸੀ, ਉਹਨਾਂ ਨੂੰ ਪੈਸਾ ਮੋੜਿਆ ਜਾਵੇ। ਹੁਣ ਉਹ ਕਿਸ ਤਰੀਕੇ ਦੇ ਨਾਲ ਮੋੜਿਆ ਜਾਏਗਾ ਪੈਸਾ, ਤੁਹਾਨੂੰ ਦੱਸਣ ਜਾ ਰਹੇ ਹਾਂ। ਸਰਕਾਰ ਕੁਝ ਪਰਲ ਕੰਪਨੀ ਦੇ ਜਿਹੜੀਆਂ ਪ੍ਰੋਪਰਟੀਜ਼ ਨੇ, ਜ਼ਮੀਨਾਂ ਨੇ ਉਹਨਾਂ ਦੀਆਂ, ਉਹਨਾਂ ਦੀ ਨਿਲਾਮੀ ਕਰਨ ਜਾ ਰਹੀ ਹੈ ਤੇ ਉਸ ਤੋਂ ਜਿਹੜਾ ਵੀ ਪੈਸਾ ਇਕੱਠਾ ਹੋਏਗਾ, ਉਹ ਹੁਣ ਲੋਕਾਂ ਨੂੰ ਉਹਨਾਂ ਦੇ ਜਿਹੜੇ ਵੀ ਫਾਰਮ ਭਰੇ ਸੀ, ਜਿਵੇਂ ਤੁਸੀਂ ਫਾਰਮ ਭਰਿਆ ਸੀ, ਠੀਕ ਹੈ, ਜੇ ਤੁਹਾਡੇ ਪੈਸੇ ਨਹੀਂ ਆਏ, ਉਸ ਪੇਮੈਂਟ ਦੇ ਵਿੱਚੋਂ ਤੁਹਾਡੇ ਪੇਮੈਂਟ ਕੀਤੀ ਜਾਵੇਗੀ। ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਗੂਗਲ ਤੇ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਜੇ ਤੁਸੀਂ ਆਪ ਵੀ ਦੇਖਣਾ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਹੋ। ਆਪਾਂ ਉਰੇ ਲਿਖਣਾ ਸੇਬੀ। ਜਦੋਂ ਆਪਾਂ ਸੇਬੀ ਲਿਖਾਂਗੇ ਤਾਂ ਸਭ ਤੋਂ ਪਹਿਲਾਂ ਇੱਕ ਪੇਜ ਖੁੱਲ੍ਹ ਕੇ ਆਏਗਾ, ਇਹ Security and Exchange Board of India। ਇਹ ਸੇਬੀ ਇੱਕ ਇਹੋ ਜਿਹਾ ਇਹਨਾਂ ਨੇ ਅਦਾਰਾ ਬਣਾਇਆ ਹੋਇਆ ਹੈ ਜਿਹੜਾ ਕਿ ਸਾਰਾ ਵੀ ਜਿਹੜੇ ਵੀ ਭਾਰਤ ਦੇ ਵਿੱਚ ਲੈਣ ਦੇਣ ਕਰਦੀ ਹੈ, ਕੋਈ ਵੀ ਕੰਪਨੀ ਕਰਦੀ ਹੈ ਲੈਣ ਦੇਣ ਪੈਸੇ ਦਾ, ਉਹ 'ਤੇ ਨਿਗਾਹ ਰੱਖਦੀ ਹੈ। ਠੀਕ ਹੈ, ਆਪਾਂ ਆ ਚੁੱਕੇ ਹਾਂ ਸੇਬੀ ਦੇ ਹੋਮ ਪੇਜ ਤੇ, ਵੈਬਸਾਈਟ ਦੇ ਉੱਤੇ, ਤੇ ਉਰੇ ਆਪਾਂ ਥੋੜ੍ਹਾ ਜਿਹਾ ਥੱਲੇ ਆਵਾਂਗੇ। ਫੋਰ ਇਨਫੋ ਦੇ ਵਿੱਚ ਲਿਖਿਆ ਹੈ, ਤੁਸੀਂ ਦੇਖ ਸਕਦੇ ਹੋ PACL matter. PACL matter ਤੇ ਆਪਾਂ ਜਦੋਂ ਕਲਿੱਕ ਕਰਦੇ ਹਾਂ, ਉਰੇ ਇੱਕ ਨਈ ਵਿੰਡੋ ਖੁੱਲ੍ਹ ਜੇਗੀ ਤੇ ਇਸ ਨਈ ਵਿੰਡੋ ਜਦੋਂ ਖੁੱਲ੍ਹੇਗੀ ਤੇ ਆਪਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸ ਦਈਏ ਕਿ ਇਹ ਪਹਿਲੇ ਕੋਲਮ ਨੂੰ ਛੱਡ ਕੇ, ਠੀਕ ਹੈ, ਇਹ ਦੂਸਰਾ, ਤੀਸਰਾ, ਚੌਥਾ ਤੇ ਪੰਜਵਾਂ, ਇਹ ਚਾਰ ਇਹੋ ਜਿਹੇ ਕੋਲਮ ਨੇ, ਠੀਕ ਹੈ, ਜਿਨ੍ਹਾਂ ਦੇ ਵਿੱਚ ਸੇਬੀ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, Request for proposal of sale of property in Haryana, Gurgaon। ਇੱਕ ਜਿਹੜੀ ਗੁੜਗਾਉਂ ਦੇ ਵਿੱਚ ਇਹਨਾਂ ਦੀ ਪ੍ਰੋਪਰਟੀ ਉਹ ਵੇਚੀ ਜਾਏਗੀ। ਫਿਰ ਇੱਕ ਮਥੁਰਾ ਉੱਤਰ ਪ੍ਰਦੇਸ਼ ਦੇ ਵਿੱਚ ਹੈ ਤੇ ਉੱਤਰ ਪ੍ਰਦੇਸ਼ ਦੇ ਵਿੱਚ ਵਾਰਾਣਸੀ ਸ਼ਹਿਰ ਹੈ, ਉਹਦੇ ਵਿੱਚ ਵੀ ਪ੍ਰੋਪਰਟੀਜ਼ ਨੇ ਕੁਝ, ਤੇ ਹਰਿਆਣਾ ਦੇ ਵਿੱਚ ਮੇਵਾਤ ਦੇ ਵਿੱਚ ਵੀ ਕੁਝ ਪ੍ਰੋਪਰਟੀਆਂ ਨੇ ਜਿਹੜੀਆਂ ਕਿ ਪਰਲ ਕੰਪਨੀਆਂ ਦੇ ਨੇ, ਉਹਨਾਂ ਦੀ ਬੋਲੀ ਲੱਗੇਗੀ। ਹੁਣ ਆਪਾਂ ਸਭ ਤੋਂ ਪਹਿਲਾਂ ਹਰਿਆਣੇ ਦੇ ਗੁੜਗਾਉਂ ਏਰੀਏ ਦੀ ਜਿਹੜੀ ਆਪਾਂ ਪ੍ਰੋਪਰਟੀ ਹੈ ਉਹਨਾਂ ਦੀ ਗੱਲ ਕਰੀਏ ਤੇ ਕਿੰਨੀਆਂ ਕੁ ਪ੍ਰੋਪਰਟੀਆਂ ਨੇ ਦੇਖਦੇ ਹਾਂ, ਤੇ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਥੱਲੇ। ਵੈਸੇ ਇਹ ਪੜ੍ਹਿਆ ਹੋਇਆ, ਤੁਹਾਨੂੰ ਮੈਂ ਐਕਸਪਲੇਨ ਕਰਕੇ ਦੱਸ ਦੂੰਗਾ ਕੀ ਕੀ ਇਹਦੇ ਵਿੱਚ ਦੱਸਿਆ ਹੋਇਆ ਹੈ। ਤੁਸੀਂ ਦੇਖਦੇ ਹੋ, ਆਪਾਂ ਥੋੜ੍ਹਾ ਜਿਹਾ ਹੋਰ ਥੱਲੇ ਕਰਦੇ ਹਾਂ ਇਹਨੂੰ, ਇਹ 'ਚ ਸਾਰੀ ਡਿਟੇਲ ਲਿਖੀ ਹੋਈ ਹੈ। ਇਹ ਦੇਖੋ, ਇਹ ਪੇਜ ਹੈ ਅਨੈਕਸ਼ਰ 1, ਠੀਕ ਹੈ, ਅਨੈਕਸ਼ਰ 1 ਦਾ ਪੇਜ ਹੈ। ਡਿਸਕ੍ਰਿਪਸ਼ਨ ਆਫ ਪ੍ਰੋਪਰਟੀ, ਮਤਲਬ ਕਿਹੜੇ ਤਰ੍ਹਾਂ ਦੀ ਜਿਹੜੀ ਪ੍ਰੋਪਰਟੀ ਹੈ, ਉਹਦਾ ਕੀ ਆਕਾਰ ਹੈ, ਕਿੱਥੇ ਹੈ, ਸਾਰਾ ਕੁਝ ਇਸ ਪੇਜ ਤੇ ਲਿਖਿਆ ਹੈ। ਹੁਣ ਤੁਸੀਂ ਧਿਆਨ ਨਾਲ ਦੇਖੋ, ਇਹ ਜਿਹੜਾ ਸੀਰੀਅਲ ਨੰਬਰ ਹੈ, ਸੀਰੀਅਲ ਨੰਬਰ ਯਾਨੀ ਕਿ ਸੀਰੀਅਲ ਨੰਬਰ ਦਿੱਤੇ ਹੋਏ ਨੇ, ਇਹਦਾ ਮਤਲਬ ਇਹ ਹੈ ਕਿ ਬਹੁਤ ਸਾਰੀਆਂ ਪ੍ਰੋਪਰਟੀਆਂ ਨੇ ਜਿਹੜੀ ਕਿ ਬੋਲੀ ਜਿਨ੍ਹਾਂ ਦੀ ਲੱਗੇਗੀ, ਤੇ ਇਹ MR number ਉਸ ਪ੍ਰੋਪਰਟੀ ਦਾ ਨੰਬਰ ਲਿਖਿਆ ਹੋਇਆ ਹੈ, ਠੀਕ ਹੈ, ਰਜਿਸਟ੍ਰੇਸ਼ਨ ਨੰਬਰ ਲਿਖਿਆ ਹੈ, ਤੇ ਇਹ ਉਹ ਪ੍ਰੋਪਰਟੀ ਦਾ ਐਡਰੈਸ ਹੈ, ਕਿੱਥੇ ਪ੍ਰੋਪਰਟੀ ਹੈ, ਠੀਕ ਹੈ, ਇਹ ਸਾਰਾ ਕੁਝ ਇਸ ਤੇ ਲਿਖਿਆ ਹੋਇਆ ਹੈ। ਪਹਿਲੇ ਨੰਬਰ ਤੇ ਇਹ ਹੈ, ਇਹ ਪ੍ਰੋਪਰਟੀ ਅਗਰ ਕਿਸੇ ਨੇ ਬੋਲੀ ਲਾਉਣੀ ਹੈ ਤੇ ਕੀ ਰੇਟ ਰਹਿਣ ਵਾਲਾ ਉਹਦਾ, ਤੁਹਾਨੂੰ ਦੱਸ ਦਈਏ ਕਿ ਉਹਦਾ ਰੇਟ ਇਹ ਦੱਸਿਆ ਰਿਜ਼ਰਵ ਪ੍ਰਾਈਸ ਘੱਟੋ ਘੱਟ ਇਸ ਤੋਂ ਬੋਲੀ ਸ਼ੁਰੂ ਹੋਏਗੀ, ਠੀਕ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ 1,45,61,893 ਰੁਪਏ ਦੀ ਜਿਹੜੀ ਹੈ ਰਿਜ਼ਰਵ ਅਮਾਉਂਟ ਰੱਖੀ ਗਈ ਹੈ, ਪ੍ਰਾਈਜ਼ ਰੱਖਿਆ, ਇਸ ਤੋਂ ਉੱਤੇ ਬੋਲੀ ਸ਼ੁਰੂ ਹੋਏਗੀ। ਇਸ ਤਰੀਕੇ ਦੇ ਨਾਲ ਇਹ ਜਦੋਂ ਵੀ ਕੋਈ ਬੋਲੀ ਮੰਨ ਲਓ ਭਰ ਲੈਂਦਾ ਹੈ, ਕੋਈ ਬੰਦਾ ਬੋਲੀ ਕਲੀਅਰ ਕਰ ਲੈਂਦਾ ਹੈ ਸਭ ਤੋਂ ਜ਼ਿਆਦਾ ਬੋਲੀ ਲਾ ਕੇ, ਤੇ ਉਹਨੂੰ ਘੱਟੋ ਘੱਟ ਉਸੇ ਟਾਈਮ ਹੈ ਜਿਹੜਾ ਇਹ ਅਮਾਉਂਟ ਦੇਣਾ ਪਏਗਾ, ਤੇ ਉਸ ਤੋਂ ਬਾਅਦ ਜਿਹੜੀ ਰਹਿੰਦੀ ਹੈ ਰਕਮ ਉਹ ਦੇਣੀ ਪਏਗੀ ਸਰਕਾਰ ਨੂੰ, ਠੀਕ ਹੈ। ਹੁਣ ਆਪਾਂ ਥੱਲੇ ਚੱਲਦੇ ਹਾਂ, ਤੁਸੀਂ ਦੇਖ ਸਕਦੇ ਹੋ ਇਹ 5 ਤੇ ਇਸੇ ਪੇਜ ਤੇ ਆ ਗਈਆਂ ਪ੍ਰੋਪਰਟੀਆਂ, ਇਹ ਸਾਰੀਆਂ ਪ੍ਰੋਪਰਟੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਕਾਫੀ ਪ੍ਰੋਪਰਟੀਆਂ ਨੇ ਜਿਹੜੀਆਂ PACL ਦੀਆਂ ਨੇ, ਪਰਲ ਕੰਪਨੀ ਦੀਆਂ ਪ੍ਰੋਪਰਟੀਆਂ ਨੇ ਜਿਹੜੀਆਂ ਨਿਲਾਮ ਹੋਣ ਜਾ ਰਹੀਆਂ ਨੇ। ਇਹ ਜਿਹੜੀਆਂ ਨਿਲਾਮੀ ਤੋਂ ਬਾਅਦ ਜਿਹੜਾ ਪੈਸਾ ਬਣੇਗਾ ਉਹ ਸਾਰਾ ਦਿੱਤਾ ਜਾਏਗਾ ਨਿਵੇਸ਼ਕਾਂ ਨੂੰ ਜਿਨ੍ਹਾਂ ਨੇ ਫਾਰਮ ਭਰੇ ਹੋਏ ਸੀ, ਠੀਕ ਹੈ। ਜੇ ਇਹ ਕਿਸੇ ਦਾ ਫਾਰਮ ਰਹਿੰਦਾ ਹੈ ਤੇ ਜਦੋਂ ਵੀ ਇਹ ਜਿਹੜੀ ਸੇਬੀ ਹੈ ਪੈਸੇ ਵਾਪਸ ਕਰੇਗੀ, ਉਦੋਂ ਦੁਬਾਰਾ ਤੋਂ ਫਿਰ ਇੱਕ ਵਾਰੀ ਨੋਟੀਫਿਕੇਸ਼ਨ ਜਾਰੀ ਕਰੇਗੀ ਕਿ ਜਿਨ੍ਹਾਂ ਲੋਕਾਂ ਦੇ ਪੈਸੇ ਰਹਿੰਦੇ ਨੇ ਉਹ ਫਾਰਮ ਭਰ ਸਕਦੇ, ਜੇ ਤੁਹਾਡਾ ਫਾਰਮ ਕੋਈ ਰਹਿੰਦਾ ਹੈ ਤਾਂ ਤੁਸੀਂ ਭਰ ਸਕਦੇ ਹੋ। ਹੁਣ ਇਹ ਤੁਸੀਂ ਦੇਖ ਸਕਦੇ ਹੋ 119 ਪ੍ਰੋਪਰਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਸਰਕਾਰ ਗੁੜਗਾਂਵ, ਇਕੱਲੇ ਗੁੜਗਾਂਵ ਦੀ ਗੱਲ ਚੱਲ ਰਹੀ ਹੈ ਹਰਿਆਣੇ ਦੇ ਵਿੱਚ, ਜਿਹੜੀ ਕਿ ਇਹ ਸੇਬੀ ਹੈ ਨਿਲਾਮ ਕਰਨ ਜਾ ਰਹੀ ਹੈ ਪਰਲ ਕੰਪਨੀ ਦੀ। ਹੁਣ ਤੁਸੀਂ ਇਹ ਦੇਖ ਸਕਦੇ ਹੋ ਇਹ ਟੋਟਲ ਜਿੰਨਾ ਵੀ ਅਮਾਉਂਟ ਹੈ, ਮੰਨ ਲਓ ਸਾਰੀਆਂ ਬੋਲੀਆਂ ਲੱਗ ਜਾਂਦੀਆਂ ਨੇ, ਸਾਰੀ 119 ਹਰਿਆਣੇ ਦੇ ਗੁੜਗਾਂਵ ਦੇ ਵਿੱਚ ਪ੍ਰੋਪਰਟੀਆਂ ਨੇ ਪਰਲ ਕੰਪਨੀ ਦੇ, ਜੇ ਸਾਰੀ ਵਿਕ ਜਾਂਦੀ ਹੈ, ਇਹਨਾਂ ਦੀ ਬੋਲੀ ਲੱਗ ਜਾਂਦੀ ਹੈ, ਤੇ ਤੁਸੀਂ ਦੇਖ ਸਕਦੇ ਹੋ ਇਹਦੀ ਅਮਾਉਂਟ ਕਿੰਨੀ ਬਣਦੀ ਹੈ। ਇਹ ਬਣਦੀ ਹੈ 4 ਅਰਬ 39 ਕਰੋੜ 35 ਲੱਖ 52,622 ਅਰਬਾਂ ਦੇ ਹਿਸਾਬ ਦੇ ਨਾਲ ਪ੍ਰੋਪਰਟੀ ਹੈ। ਤੇ ਅਗਰ ਇਹ ਇਹਨਾਂ ਦੀ ਨਿਲਾਮੀ ਹੈ ਜਿਹੜੀ ਸਕਸੈਸਫੁਲ ਹੋ ਜਾਂਦੀ ਹੈ ਤਾਂ ਜਲਦ ਹੀ ਲੋਕਾਂ ਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਇੱਕ ਤੇ ਇਹ ਹੋ ਗਈ ਹਰਿਆਣੇ ਦੇ ਗੁੜਗਾਂਵ ਇਲਾਕੇ ਦੇ ਵਿੱਚ। ਹੁਣ ਦੂਸਰੀ ਆਪਾਂ ਗੱਲ ਕਰਦੇ ਹਾਂ, ਇਹ ਹੈਗੀ ਆ ਉੱਤਰ ਪ੍ਰਦੇਸ਼ ਦੇ ਮਥੁਰਾ ਦੇ ਵਿੱਚ। ਇਹਦੇ ਵਿੱਚ ਵੀ ਪ੍ਰੋਪਰਟੀਆਂ ਨੇ, ਪਰ ਇਹਦੇ ਵਿੱਚ ਥੋੜ੍ਹੀਆਂ ਪ੍ਰੋਪਰਟੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਉਹਦੇ ਹਰਿਆਣੇ ਦੇ ਜਿੰਨੀਆਂ ਹੈਗੀਆਂ ਸੀ, ਹਰਿਆਣੇ ਦੇ ਗੁੜਗਾਂਵ ਦੇ ਵਿੱਚ ਬਹੁਤ ਸਾਰੀਆਂ ਪ੍ਰੋਪਰਟੀਆਂ ਸੀ। ਤੇ ਆਪਾਂ ਹੁਣ ਗੱਲ ਕਰਦੇ ਹਾਂ ਮੇਵਾਤ ਦੇ ਵਿੱਚ ਜਿਹੜੀ ਕਿਹੜੀ ਸੀ, ਇਹ ਉੱਤਰ ਪ੍ਰਦੇਸ਼ ਦੇ ਮਥੁਰਾ ਦੇ ਵਿੱਚ ਜਿਹੜੀ ਪ੍ਰੋਪਰਟੀਆਂ ਨੇ ਉਹਨਾਂ ਦੀ ਗੱਲ ਚੱਲ ਰਹੀ ਹੈ। ਤੇ ਇਹਦੇ ਵਿੱਚ ਆਪਾਂ ਪ੍ਰੋਪਰਟੀਆਂ ਦੇਖਦੇ ਹਾਂ, ਉੱਥੇ ਇੱਕ ਹੀ ਪ੍ਰੋਪਰਟੀ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ 1,20,18,000 ਦੇ ਕਰੀਬ ਇਹਦੀ ਅਮਾਉਂਟ ਹੈ, ਇਹ ਮਥੁਰਾ ਦੇ ਵਿੱਚ ਇਹ ਪੈ ਰਹੀ ਹੈ, ਠੀਕ ਹੈ। ਤੇ ਵਾਰਾਣਸੀ ਦੀ ਗੱਲ ਕਰੀਏ, ਵਾਰਾਣਸੀ ਦੇ ਵਿੱਚ ਕਿੰਨੀਆਂ ਪ੍ਰੋਪਰਟੀਆਂ ਨੇ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ।
ਉਹਦੇ ਵਿੱਚ ਅਨੈਕਸਚਰ 1 ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਤਿੰਨ ਪ੍ਰੋਪਰਟੀਆਂ ਨੇ ਜਿਹੜੀ ਵਾਰਾਣਸੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਨੇ, ਠੀਕ ਹੈ। ਇਹਦੀ ਰਕਮ ਤੁਸੀਂ ਦੇਖ ਸਕਦੇ ਹੋ, 3,81,58,426 ਰੁਪਏ ਦੇ ਕਰੀਬ ਅਮਾਉਂਟ ਬਣਦਾ ਇਹਨਾਂ ਤਿੰਨ ਪ੍ਰੋਪਰਟੀਆਂ ਦਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਹਰਿਆਣਾ ਦੇ ਮੇਵਾਤ ਦੀ, ਤੇ ਮੇਵਾਤ ਦੇ ਵਿੱਚ ਵੀ ਕੁਝ ਪ੍ਰੋਪਰਟੀਆਂ ਨੇ ਸਰਕਾਰ ਜਿਨ੍ਹਾਂ ਨੂੰ ਨਿਲਾਮ ਕਰਨ ਜਾ ਰਹੀ ਹੈ, ਤੇ ਉਹਨਾਂ ਦੇ ਬਾਰੇ ਆਪਾਂ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਇਹ ਜਿਹੜੀਆਂ ਪ੍ਰੋਪਰਟੀਆਂ ਨੇ ਕਾਫੀ ਹਰਿਆਣੇ ਦੇ ਵਿੱਚ, ਯਾਨੀ ਕਹਿਣ ਦਾ ਮਤਲਬ ਪਹਿਲਾਂ ਵੀ 119 ਪ੍ਰੋਪਰਟੀਆਂ ਸੀ ਗੁੜਗਾਉਂ ਦੇ ਵਿੱਚ ਤੇ ਮੇਵਾਤ ਦੇ ਵਿੱਚ ਵੀ ਕਾਫੀ ਪ੍ਰੋਪਰਟੀਆਂ ਨੇ, ਤੇ ਉਹਨਾਂ ਦੀ ਟੋਟਲ ਰਕਮ ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਬਣਦੀ ਹੈ, 25,43,95,269 ਰੁਪਏ ਇਹ ਪ੍ਰੋਪਰਟੀ ਦੀ ਜਿਹੜੀ ਰਕਮ ਬਣਦੀ ਹੈ ਟੋਟਲ। ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਆਪਾਂ PDF ਖੋਲ੍ਹੇ ਨੇ, ਇੱਕ ਮਥੁਰਾ ਦੇ ਵਿੱਚ, ਵਾਰਾਣਸੀ ਤੇ ਮੇਵਾਤ ਤੇ ਗੁੜਗਾਉਂ ਦੇ ਵਿੱਚ ਇਹ ਪ੍ਰੋਪਰਟੀਆਂ ਦੇ ਜਿਹੜੀਆਂ ਅਮਾਊਂਟ ਬਣਦੀ ਹੈ। ਤੇ ਇਹਨਾਂ ਨੂੰ ਅਗਰ ਜੇ ਨਿਲਾਮ ਕੀਤਾ ਜਾਵੇ ਤੇ ਇਹਨਾਂ ਤੋਂ ਜਿਹੜਾ ਵੀ ਪੈਸਾ ਇਕੱਠਾ ਹੋਏਗਾ, ਉਹ ਸਰਕਾਰ ਹੈ ਜਿਹੜੀ ਉਹ ਜਿਹੜੀ ਲੋਕਾਂ ਨੂੰ ਜਿਹੜੀ ਵਾਪਸ ਕਰ ਦੇਗੀ। ਜਿਹੜੇ ਵੀ ਲੋਕਾਂ ਨੇ ਪੈਸਾ ਇਨਵੈਸਟ ਕੀਤਾ ਹੋਇਆ ਪਰਲ ਕੰਪਨੀ ਦੇ ਵਿੱਚ, ਉਹਨਾਂ ਨੂੰ ਜਿਹੜਾ ਇਨਵੈਸਟਮੈਂਟ ਹੈ ਉਹਨਾਂ ਦਾ ਵਾਪਸ ਕਰੇਗੀ ਸਰਕਾਰ। ਉਸ ਤੋਂ ਪਹਿਲਾਂ ਕੁਝ ਪੈਸੇ ਜਿਹੜੇ ਵੀ ਲੋਕਾਂ ਨੂੰ ਮਿਲ ਚੁੱਕੇ ਨੇ, ਉਸ ਤੋਂ ਬਾਅਦ ਜਿਵੇਂ 20,000 ਤੱਕ ਦੇ ਪ੍ਰਪੋਜ਼ਲ ਪਹਿਲਾਂ ਆਇਆ ਸੀ, ਤੇ ਹੁਣ 20 ਤੋਂ ਬਾਅਦ 25,000, 30,000, 35,000 ਇਸ ਤਰੀਕੇ ਦੇ ਨਾਲ ਫਾਰਮ ਖੁੱਲ੍ਹਣਗੇ। ਜਦੋਂ ਵੀ ਫਾਰਮ ਖੁੱਲ੍ਹਣਗੇ, ਉਹਨਾਂ ਨੂੰ ਇਸ ਅਮਾਊਂਟ ਦੇ ਵਿੱਚੋਂ, ਯਾਨੀ ਕਿ ਇਹ ਜ਼ਮੀਨ ਵੇਚ ਕੇ ਜਿੰਨਾ ਪੈਸਾ ਇਕੱਠਾ ਹੋਏਗਾ, ਇਹਨਾਂ ਦੇ ਵਿੱਚੋਂ ਹੀ ਪੈਸਾ ਦਿੱਤਾ ਜਾਵੇਗਾ। ਤੇ ਜਦੋਂ ਵੀ ਕੋਈ ਇਹਦਾ ਸੇਬੀ ਦਾ ਵੱਲੋਂ ਪੈਸੇ ਵਾਪਸ ਕਰਨ ਵਾਸਤੇ ਪਰਲ ਦੇ ਲੋਕਾਂ ਨੂੰ ਕਿਹਾ ਜਾਵੇਗਾ, ਅਸੀਂ ਤੁਹਾਨੂੰ ਸਾਰਾ ਕੁਝ ਚੈੱਕ ਕਰਕੇ ਦੱਸ ਦਾਂਗੇ, A to Z Punjabi ਦੇ ਵਿੱਚ ਤੁਹਾਨੂੰ ਸਮਝਾਵਾਂਗੇ ਸੌਖੇ ਤਰੀਕੇ ਦੇ ਨਾਲ ਵੀ ਕਿਵੇਂ ਤੁਸੀਂ ਫਾਰਮ ਭਰਨਾ ਹੈ, ਕਿਵੇਂ ਤੁਸੀਂ ਪੈਸਾ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੱਡਾ ਅਪਡੇਟ ਆਇਆ ਸੀ ਕਿ ਸਰਕਾਰ ਹੁਣ ਸੇਬੀ ਹੈ ਜਿਹੜੀ ਉਹ ਪਰਲ ਕੰਪਨੀ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਵੇਚ ਕੇ ਲੋਕਾਂ ਦੇ ਪੈਸੇ ਵਾਪਸ ਕਰੇਗੀ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।